ਆਹ ਕੌਣ ਛੱਡ ਗਿਆ? ਹਾਂਜੀ, ਆ ਜਾ ਵੀ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ ਚਲੋ ਚਲੋ ਚਲੋ। ਲੋ ਬਾਈ ਜੀ, ਆਏ ਆ ਫੀਡ ਪਾਉਣ ਬੱਚਿਆਂ ਨੂੰ ਤੇ ਦੋ ਹੀ ਬੱਚੇ ਰਹਿ ਗਏ, ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਵੀ ਆ ਜਾ ਬਈ, ਵੀ ਬੱਚੇ ਮਾਰਤੇ ਸਾਡੇ। ਇੱਥੇ ਲੋਡਰ ਚੱਲਦਾ ਸੀ, ਰੂੜੀ ਚੱਕਦੇ ਸੀਗੇ, ਉਹ ਰੂੜੀ ਚੱਕਦੇ ਲੋਡਰ ਚੜ੍ਹਾਤਾ ਉੱਤੇ। ਤੇ ਇੱਕ ਆਹ ਮੁੰਡਾ ਕਹਿੰਦਾ ਫੀਟਰ ਥੱਲੇ ਆ ਗਿਆ, ਫੀਟਰ ਵਾਲਾ ਲੰਘਿਆ ਜਾਂਦਾ ਸੀਗਾ, ਉਹਦੀਆਂ ਵਿਚਾਰੇ ਦੀ ਜਿਹੜੀ ਦਵਾਈ ਚੱਲਦੀ ਸੀ, ਇਲਾਜ ਕਰਾਈ ਜਾਂਦੇ ਸੀ, ਉਹਦੀਆਂ ਲੱਤਾਂ ਦੀ ਨਾ ਪ੍ਰੋਬਲਮ ਸੀਗੀ, ਲੱਤਾਂ ਵਿੰਗੀਆਂ ਸੀਗੀਆਂ ਉਹਦੀਆਂ, ਸਿੱਧੀਆਂ ਨਹੀਂ ਹੁੰਦੀਆਂ ਸੀ। ਤਾਂ ਉਹਦਾ ਬਈ ਆਪਾਂ ਇਲਾਜ ਕਰਵਾਈ ਜਾਂਦੇ ਸੀਗੇ। ਉਹ ਵੀ ਵਿਚਾਰਾ ਬਾਈ ਕਹਿੰਦਾ ਹੋਊਗਾ, ਉਹ ਫੀਟਰ ਥੱਲੇ ਕਿਹੜਾ ਹੈ?
ਉਹ ਦੂਜੀਆਂ ਲੱਤਾਂ ਵਾਲੇ ਆ ਜਿਹਦੀਆਂ ਲੱਤਾਂ ਖਰਾਬ ਸੀਗੀਆਂ।
ਅੱਛਾ।
ਹੂੰ।
ਤੇ ਬਾਈ ਕਹਿੰਦਾ ਵੀ ਕੁਛ ਇੱਧਰ ਦੋ ਇਹਨਾਂ ਨੇ ਮਾਰਤੇ, ਚਲੋ ਜੀ ਸਾਡੇ ਦੋ ਬੱਚੇ ਰਹਿ ਗਏ ਇੱਧਰਲੇ ਪਾਸੇ। ਵੈਸੇ ਤਾਂ ਸਾਡੇ ਕੋਲੇ ਬੱਚੇ ਬਹੁਤ ਆ ਬਈ, ਪਰ ਆਹ ਸਾਡੇ ਪਿਆਰੇ ਬੱਚੇ ਆ। ਪਤਾ ਕੀ ਗੱਲ ਹੈ, ਕਿਉਂਕਿ ਇਹਨਾਂ ਦੀ ਮਾਂ ਹੈ ਨਹੀਂ ਗੀ, ਇਹਨਾਂ ਦੀ ਵਿਚਾਰਿਆਂ ਦੀ ਮਾਂ ਮਰੀ ਹੋਈ ਆ, ਤੇ ਤਾਂ ਕਰਕੇ ਸਿਆਲ 'ਚ ਬਹੁਤ ਔਖੇ ਪਾਲੇ ਆ ਇਹ, ਤੇ ਦੁੱਖ ਜ਼ਿਆਦਾ ਹੁੰਦਾ ਹੈ ਨਾ ਵੀ ਯਾਰ ਅਸੀਂ ਇੰਨੀ ਮੁਸ਼ਕਲ ਨਾਲ ਪਾਲੇ ਆ ਤੇ ਮਿੰਟ 'ਚ ਹੀ ਮਾਰ ਕੇ ਅਗਲਾ ਤੁਰ ਜਾਂਦਾ। ਚਲੋ ਆਜੋ ਜੀ ਇੱਥੇ ਰੋਕ। ਤੇ ਬਈ ਕਰਿਆ ਕਰੋ, ਬੇਜ਼ਬਾਨ ਆ ਇਹ, ਸੇਵਾ ਕਰਿਆ ਕਰੋ ਇਹਨਾਂ ਦੀ। ਇਹਨਾਂ ਤੋਂ ਇਹਨਾਂ ਨੂੰ ਆਪਣੇ ਤੱਕ ਹੀ ਆਸ ਹੁੰਦੀ ਆ, ਇਨਸਾਨਾਂ ਤੋਂ ਬਹੁਤ ਵੱਡੀ ਆਸ ਹੁੰਦੀ ਹੈ ਬੇਜ਼ਬਾਨਾਂ ਨੂੰ ਵੀ ਚਲੋ ਸਾਨੂੰ ਕੁਛ ਰੋਟੀ ਪਾਣੀ ਪਾਉਣਗੇ ਹੈ ਨਾ, ਰੋਟੀ ਦੇਣਗੇ ਸਾਨੂੰ। ਤੇ ਬਸ ਅਪੀਲ ਮੇਰੀ ਹਰ ਵੀਡੀਓ 'ਚ ਇਹੀ ਹੁੰਦੀ ਹੈ ਤੇ ਨਾ ਨਾ ਲੜਨਾ ਨਹੀਂ ਬਈ, ਲੜਨਾ ਨਹੀਂ। ਤੇ ਬਈ ਇਹਨਾਂ ਨੂੰ ਰੋਟੀ ਪਾਣੀ ਪਾਇਆ ਕਰੋ। ਤੇ ਇੱਕ ਬਈ ਇੱਕ ਆਸ ਦੀ ਕਿਰਨ ਨਾਮ ਤੋਂ YouTube channel ਹੈਗਾ ਆਪਣਾ, ਤੇ ਉਹਦੇ 'ਤੇ ਵੱਡੀਆਂ ਵੀਡੀਓ ਦੇਖਿਆ ਕਰੋ ਤੇ ਪਾਉਣੇ ਹੁੰਦੇ ਆਪਾਂ ਵੀਡੀਓ, ਵੱਡੀਆਂ ਵੀਡੀਓ ਦੇਖਿਆ ਕਰੋ ਬਈ। ਅਸੀਂ ਸਾਡਾ ਸੁਪਨਾ ਹੈਗਾ ਵੀ ਮਰਨ ਤੋਂ ਪਹਿਲਾਂ ਪਹਿਲਾਂ ਬਈ ਇਹਨਾਂ ਵਾਸਤੇ ਕੁਛ ਨਾ ਕੁਛ ਕਰਕੇ ਜਾਈਏ। ਤਾਂ ਬਈ ਆਪਾਂ ਸ਼ੈਲਟਰ ਬਣਾਉਣਾ ਇਹਨਾਂ ਵਾਸਤੇ, ਤੇ ਕਿਉਂਕਿ ਜ਼ਿੰਦਗੀ ਦਿੱਤੀ ਹੈ ਨਾ ਪਰਮਾਤਮਾ ਨੇ, ਤੇ ਕੋਈ ਚੰਗਾ ਕਰਮ ਕਰਕੇ ਜਾਈਏ ਵੀ ਆਪਣੇ ਹੱਥੋਂ ਵੀ ਕੋਈ ਨਾਮ ਰਹਿ ਜੇ ਹੈ ਨਾ, ਦੁਨੀਆ ਯਾਦ ਕਰਦੀ ਹੈ ਵੀ ਯਾਰ ਬੰਦਾ ਕੋਈ ਚੰਗਾ ਕਰਮ ਕਰਕੇ ਗਿਆ ਸੀਗਾ। ਇਹ ਜ਼ਿੰਦਗੀ ਬਈ ਇਹ ਵਾਰ-ਵਾਰ ਨਹੀਂ ਮਿਲਦੀ ਗੀ ਹੈ ਨਾ, ਪਤਾ ਨਹੀਂ ਕਿਹੜੀ ਜ਼ਿੰਦਗੀ ਮਿਲਣੀ ਅੱਗੇ ਜਾ ਕੇ। ਤੇ ਬਸ ਅਪੀਲ ਇਹੀ ਹੁੰਦੀ ਆ ਵੀ ਬਈ ਸਪੋਰਟ ਕਰਿਆ ਕਰੋ, ਜੇ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਉਹਦੀ ਸਪੋਰਟ ਕਰਿਆ ਕਰੋ ਬਈ, ਕਿਉਂਕਿ ਸਪੋਰਟ ਬਹੁਤ ਘੱਟ ਲੋਕ ਕਰਦੇ, ਜਿਹੜਾ ਕੋਈ ਚੰਗਾ ਕੰਮ ਕਰਦਾ ਉਹਦੀ ਸਪੋਰਟ ਬਹੁਤ ਘੱਟ ਹੁੰਦੀ ਹੈ, ਹਮੇਸ਼ਾ ਹੀ ਇਹ ਗੱਲ ਹੈਗੀ ਹੈ ਬਣੀ ਆਈ ਹੈ। ਤਾਂ ਬਈ ਅਸੀਂ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਪੋਰਟ ਕਰਿਆ ਕਰੋ ਸਾਨੂੰ। ਇੰਸਟਾਗ੍ਰਾਮ 'ਤੇ ਜਿਵੇਂ ਤੁਸੀਂ ਪਿਆਰ ਦਿੰਦੇ ਹੋ ਤਾਂ YouTube 'ਤੇ ਵੀ ਬਈ ਉਵੇਂ ਹੀ ਪਿਆਰ ਦਿਆ ਕਰੋ। ਬਾਕੀ ਕਮੈਂਟ ਕਰਿਆ ਕਰੋ, ਆਪਦੀ ਰਾਏ ਰੱਖਿਆ ਕਰੋ, ਕਿਉਂਕਿ ਤੁਹਾਡਾ ਇਹ ਜਿਹੜਾ ਕਮੈਂਟ ਹੁੰਦਾ ਉਹ ਸਾਡੀ ਖੁਰਾਕ ਹੁੰਦੀ ਹੈ। ਤੇ ਜੇ ਕੋਈ ਅਸੀਂ ਗਲਤੀ ਹੁੰਦੀ ਹੈ ਨਾ, ਤੁਸੀਂ ਉਹ ਵੀ ਸਾਨੂੰ ਅਹਿਸਾਸ ਕਰਾ ਦਿੰਦੇ ਹੋ ਸਾਨੂੰ ਬਈ ਤੁਸੀਂ ਇੱਥੇ ਗਲਤ ਹੋ। ਤੇ ਜੇ ਕੋਈ ਮੰਨ ਕੇ ਚਲੋ ਅਸੀਂ ਸਹੀ ਕੰਮ ਕਰਦੇ ਹਾਂ, ਚਲੋ ਸਾਡਾ ਤੁਸੀਂ ਅਸੀਸਾਂ ਦਿੰਦੇ ਹੋ, ਤੁਸੀਂ ਵੀ ਸਾਨੂੰ, ਇਹ ਵੀ ਬੇਜ਼ਬਾਨ ਵੀ ਅਸੀਸਾਂ ਦਿੰਦੇ ਬਈ, ਤੁਸੀਂ ਵੀ ਅਸੀਸਾਂ ਦਿੰਦੇ ਹੋ। ਤੇ ਬਸ ਇਹੀ ਆ ਵੀ ਸਪੋਰਟ ਕਰਿਆ ਕਰੋ ਸਾਡੀ ਬਈ ਵੱਧ ਤੋਂ ਵੱਧ। YouTube ਤੇ ਇੱਕ ਆਸ ਦੀ ਕਿਰਨ ਨਾਮ ਤੋਂ ਚੈਨਲ ਆ YouTube ਦਾ, ਤੇ ਜਿਹੜੇ ਨਵੇਂ ਭੈਣ ਭਾਈ ਆਉਣਗੇ ਹਨਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਵੱਡੀ ਵੀਡੀਓ ਜ਼ਿਆਦਾਤਰ ਸਾਡੀਆਂ ਵੱਡੀਆਂ ਵੀਡੀਓ ਦੇਖਿਆ ਕਰੋ ਜੀ, ਤੇ ਕਿਉਂਕਿ ਸ਼ਾਰਟ ਤੇ ਬਹੁਤ ਪਿਆਰ ਮਿਲਦਾ, ਸ਼ਾਰਟ ਪਾਉਣੇ ਅਸੀਂ ਉਹਨਾਂ ਤੇ ਬਹੁਤ ਤੁਸੀਂ ਪਿਆਰ ਦਿੰਦੇ ਹੋ, ਤੇ ਵੱਡੀਆਂ ਵੀਡੀਓ ਤੇ ਵੀ ਬਈ ਉਵੇਂ ਹੀ ਪਿਆਰ ਦਿਆ ਕਰੋ, ਕਿਉਂਕਿ ਕੋਈ ਅਸੀਂ ਗਲਤ ਵੀਡੀਓ ਨਹੀਂ ਪਾਉਂਦੇਗੇ, ਅਸੀਂ ਚੰਗੀਆਂ ਵੀਡੀਓ ਪਾਉਣੇ, ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਾਡਾ ਸੁਪਨਾ ਪੂਰਾ ਹੋ ਜੇ ਖਬਰੇ ਹਨਾ, ਜਿਉਂਦੇ ਜੀ ਵੀ ਅਸੀਂ ਇਹਨਾਂ ਵਾਸਤੇ ਸ਼ੈਲਟਰ ਬਣਾ ਤਾ। ਤੇ ਬਸ ਆਹੀ ਦੋ ਤਿੰਨ ਅਪੀਲਾਂ ਤੇ ਬਾਈ ਬਸ ਇੱਕ ਆਸ ਦੀ ਕਿਰਨ ਜਾ ਕੇ ਸਬਸਕ੍ਰਾਈਬ ਕਰ ਲਓ ਜੀ ਸਾਰੇ ਜਣੇ। Thank you.